ਸਥਿਤੀ ਬੇਹੱਦ ਤਣਾਅਪੂਰਵਕ ਬਣੀ ਹੋਈ ਹੈ। ਹਰਿਆਣਾ ਦੇ kurukshetra ਵਿੱਚ ਗੁਰਦੁਆਰਿਆਂ ਦਾ ਪ੍ਰਬੰਧ ਸੰਭਾਲਣ ਨੂੰ ਲੈ ਕੇ HSGMC ਸਮਰਥਕਾਂ ਨੇ kurukshetra ਦੇ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਬਾਹਰ ਸ਼ਨੀਵਾਰ ਸ਼ਾਮ ਤੋਂ ਹੀ ਡੇਰੇ ਲਗਾਏ ਹੋਏ ਨੇ। ਤੀਸਰੇ ਦਿਨ ਵੀ ਹਾਲਾਤ ਕਾਬੂ ਵਿੱਚ ਨੇ ਅਤੇ ਸੁਰੱਖਿਆ ਦੇ ਕਰੜੇ ਪ੍ਰਬੰਧ ਵੇਖਣ ਨੂੰ ਮਿਲ ਰਹੇ ਨੇ। ਹਰਿਆਣਾ ਸਿੱਖ ਮੈਨੇਜਮੈਂਟ ਕਮੇਟੀ ਦੇ ਆਗੂਆਂ ਨੂੰ ਰੋਕਣ ਲਈ SGPC task force ਤੇ ਹੋਰ ਮੈਂਬਰ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਨੇ। ਸੋ ਬੇਹੱਦ ਤਣਾਅਪੂਰਵਕ ਸਥਿਤੀ ਬਣੀ ਹੋਈ ਹੈ। ਹਾਲਾਂਕਿ ਦੋਨਾਂ ਹੀ ਧਿਰਾਂ ਨੇ ਇਹੀ ਗੱਲ ਆਖੀ ਹੈ ਕਿ ਸ਼ਾਂਤੀ ਬਣਾਏ ਰੱਖਣਗੇ ਉਹ, ਪਰ ਬੇਹੱਦ ਤਣਾਅਪੂਰਵਕ ਸਥਿਤੀ, ਕਿਸੇ ਵੀ ਵੇਲੇ ਝਗੜਾ ਹੋ ਸਕਦਾ ਹੈ। ਮਹਿਜ਼ 50 ਮੀਟਰ ਦੀ ਦੂਰੀ ਤੇ ਹੀ ਦੋਵੇਂ ਧਿਰਾਂ ਬੈਠੀਆਂ ਨੇ, ਦੋਵੇਂ ਹੀ ਧਿਰਾਂ ਬਾਜ਼ਿਦ ਨੇ। HSGMC ਕਹਿ ਰਹੀ ਹੈ ਕਿ ਆਪਣਾ ਪ੍ਰਬੰਧ ਲਏ ਬਿਨਾਂ ਉੱਠਣਗੇ ਨਹੀਂ। SGPC ਦੀ ਟਾਸਕ ਫੋਰਸ ਗੁਰਦੁਆਰਾ ਪਾਤਸ਼ਾਹੀ ਛੇਵੀਂ ਦੇ ਅੰਦਰ ਤਾਇਨਾਤ ਹੈ, ਜੋ ਕਿ ਆਖ ਰਹੀ ਹੈ ਕਿ HSGMC ਨੂੰ ਕਿਸੇ ਵੀ ਹਾਲਤ ਵਿੱਚ ਇਹ ਪ੍ਰਬੰਧ ਨਹੀਂ ਸੰਭਾਲਣ ਦਿੱਤਾ ਜਾਵੇਗਾ।
ਗੁਰੂ ਘਰ ਸੇਵਾ ਸੰਭਾਲ ਮੋਰਚਾ ਜੋ ਕਿ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸ਼ੁਰੂ ਕੀਤਾ ਗਿਆ ਹੈ, ਅੱਜ ਉਸ ਦਾ ਤੀਜਾ ਦਿਨ ਹੈਗਾ ਹੈ। ਤੁਸੀਂ ਦੇਖ ਸਕਦੇ ਹੋ ਕਿ ਜਿਹੜੀ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲੋਕ ਹੈਗੇ ਨੇ, ਉਹਨਾਂ ਨਾਲ ਜੁੜੇ ਹੋਏ ਲੋਕ ਨੇ, ਉਹ ਅਜੇ ਵੀ ਇੱਥੇ ਡਟੇ ਹੋਏ ਨੇ। ਪੱਕਾ ਮੋਰਚਾ ਜਿਹਨੂੰ ਇੱਕ ਪੰਥਕ ਨਾਮ ਹੈਗਾ ਉਹ ਨਾਮ ਦਿੱਤਾ ਗਿਆ ਹੈ, ਮੋਰਚਾ ਲੱਗਿਆ ਹੋਇਆ ਔਰ ਸਾਹਮਣੇ ਗੁਰਦੁਆਰਾ ਛੇਵੀਂ ਪਾਤਸ਼ਾਹੀ ਹੈਗੀ ਔਰ ਪੁਲਿਸ ਵੱਲੋਂ ਵੀ ਇੱਥੇ ਜਿਹੜੇ ਪ੍ਰਬੰਧ ਹੈਗੇ ਨੇ ਉਹ ਕਾਫੀ ਸਖਤ ਕਰ ਦਿੱਤੇ ਗਏ ਹੈਗੇ ਨੇ। ਵੱਡੇ ਵਾਹਨ ਜਿਹੜੇ ਹੈਗੇ ਨੇ ਉਹ ਗੁਰਦੁਆਰਾ ਸਾਹਿਬ ਦੇ ਨੇੜੇ ਨਹੀਂ ਆਉਣ ਤੇ ਜਾ ਰਹੇ, ਸਿਰਫ ਪੈਦਲ ਹੀ ਸੰਗਤ ਆ ਸਕਦੀ ਹੈ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਕੋਈ ਘਟਨਾ ਨਾ ਵਾਪਰੇ। ਹਾਲਾਂਕਿ ਜਿਹੜੀ ਮੀਟਿੰਗ ਹੈਗੀ ਆ ਉਹ ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਆਗੂ ਹੈਗੇ ਨੇ, ਪੰਜ ਮੈਂਬਰੀ ਕਮੇਟੀ ਜਿਹੜੀ ਹੈਗੀ ਉਹ ਚੰਡੀਗੜ੍ਹ ਮੀਟਿੰਗ ਲਈ ਗਈ ਹੋਈ ਹੈ। ਪਰ ਫਿਲਹਾਲ ਜਿਹੜਾ ਆਪਾਂ ਕਹੀਏ ਕਿ ਹਾਲਾਤ ਸਮਾਨ ਹੈਗੇ ਨੇ, ਪਿਛਲੇ 3 ਦਿਨਾਂ ਦੇ ਅਗਰ ਮੁਕਾਬਲਾ ਕਰੀਏ ਤਾਂ ਹਾਲਾਤ ਕਾਫੀ ਅੱਜ ਕਾਬੂ ਦੇ ਵਿੱਚ ਹੈਗੇ ਨੇ, ਪਰ ਦੋਨੋਂ ਧਿਰਾਂ ਆਪਣੇ ਆਪਣੇ ਉਸ ਦੇ ਉੱਤੇ ਕਾਇਮ ਹੈਗੀਆਂ ਨੇ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੁੰਦੀ ਹੈ ਕਿ ਉਹਨਾਂ ਨੂੰ ਪ੍ਰਬੰਧ ਮਿਲੇ, ਦੂਜੇ ਪਾਸੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਪ੍ਰਬੰਧ ਦੇਣ ਨੂੰ ਤਿਆਰ ਨਹੀਂ। ਅਜਿਹੇ ਵਿੱਚ ਸਭ ਤੋਂ ਵੱਡਾ ਸਵਾਲ ਇਹੀ ਹੈ ਕਿ ਇਸ ਦਾ ਮਸਲੇ ਦਾ ਹੱਲ ਜਿਹੜਾ ਹੈਗਾ ਉਹ ਕਿਸ ਤਰੀਕੇ ਨਾਲ ਕੱਢਿਆ ਜਾਵੇ। ਗੁਰੂ ਘਰ ਸੇਵਾ ਸੰਭਾਲ ਮੋਰਚਾ ਜਿਹੜਾ ਕਿ ਇੱਥੇ ਚੱਲ ਰਿਹਾ ਹੈ ਉਹ ਕਦੋਂ ਤੱਕ ਜਿਹੜਾ ਹੈਗਾ ਉਸ ਦਾ ਹੱਲ ਹੋਏਗਾ, ਇਹ ਕਾਫੀ ਅਹਿਮ ਸਵਾਲ ਹੈਗੇ ਨੇ। ਦੇਖਣਾ ਹੋਏਗਾ ਕਿ ਹਰਿਆਣਾ ਸਰਕਾਰ ਹੁਣ ਅੱਗੇ ਇਸ ਮੁੱਦੇ ਤੇ ਕੀ ਰਣਨੀਤੀ ਅਪਣਾਉਂਦੀ ਹੈਗੀ ਆ, ਕੀ ਇਸ ਦਾ ਹੱਲ ਕੱਢਦੀ ਹੈ, ਦੋਹਾਂ ਧਿਰਾਂ ਨੂੰ ਸਮਝਾਉਂਦੀ ਹੈ ਜਾਂ ਸ਼੍ਰੀ ਅਕਾਲ ਤਖਤ ਸਾਹਿਬ ਵੱਲੋਂ ਕੋਈ ਆਦੇਸ਼ ਆਉਂਦਾ ਹੈ, ਉਹ ਆਦੇਸ਼ ਤੋਂ ਬਾਅਦ ਦੋਹਾਂ ਧਿਰਾਂ ਨੂੰ ਸ਼ਾਂਤ ਕਰਾਇਆ ਜਾਂਦਾ ਹੈ, ਇਸ ਮਸਲੇ ਦਾ ਹੱਲ ਕੱਢਿਆ ਜਾਂਦਾ ਹੈ। ਇਹ ਕਾਫੀ ਅਹਿਮ ਹੈ, ਇਹ ਸਵਾਲ ਹੈਗੇ ਨੇ, ਕਾਫੀ ਅਹਿਮ ਹੈ, ਜੋ ਕਿ ਦੇਖਣਾ ਹੋਏਗਾ ਹੁਣ ਅੱਗੇ ਇਸ ਦਾ ਬਣਦਾ ਕੀ ਹੈ। ਕੈਮਰਾਮੈਨ ਮਨਦੀਪ ਦੇ ਨਾਲ ਸਰਬਜੀਤ ਸਿੰਘ, ABP news, kurukshetra.